ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਤੇ ਵਰਲਡ ਟਾਈਮ ਰਿਪੋਰਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਕਾਲਾ ਮਹਿਲ ਸਟੇਡੀਅਮ ਦੇ ਵਿੱਚ, ਜਿੱਥੇ ਕਿ ਹਰ ਸਾਲ ਗਣਤੰਤਰ ਦਿਵਸ ਦੇ ਮੌਕੇ ਵੱਡੀ ਸਾਰੀ ਜਿਹੜੀ ਪਰੇਡ ਹੁੰਦੀ ਆ ਤੇ ਬਹੁਤ ਹੀ ਸਾਰੇ ਸਕੂਲਾਂ ਦੇ ਜਿਹੜੇ ਬੱਚੇ ਨੇ ਉਹ ਇੱਥੇ ਆ ਕੇ ਆਪਣੇ ਆਪਣੇ ਜਿਹੜੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਜਿਹੜੀਆਂ ਪ੍ਰਤੀਯੋਗਿਤਾਵਾਂ ਨੇ ਉਹ ਇੱਥੇ ਹੁੰਦੀਆਂ ਨੇ। ਤੇ ਬੱਚਿਆਂ ਦੇ ਵੱਲੋਂ ਭੰਗੜਾ, ਗਿੱਧਾ, ਜਿਵੇਂ ਪਰੇਡ ਹੋ ਗਈ ਹੈ ਨਾ, ਪਰੇਡ ਤਾਂ ਦੇਖੋ ਆਪਣੀ ਆਰਮੀ ਦੀ ਵੀ ਜਿਹੜੀ ਮੇਨ ਇੱਕ ਕਹਿ ਦਈਏ ਵੀ ਗਤੀਵਿਧੀ ਹੁੰਦੀ ਹੈਗੀ, ਉੱਦਾਂ ਦੀਆਂ ਗਤੀਵਿਧੀਆਂ ਇੱਥੇ ਕੀਤੀਆਂ ਜਾਂਦੀਆਂ ਨੇ, ਜਿਸ ਦੇ ਨਾਲ ਦੱਸਿਆ ਜਾਂਦਾ ਕਿ ਅਸੀਂ ਕਿਸੇ ਦੇਸ਼ ਦੇ ਨਾਲੋਂ ਘੱਟ ਨਹੀਂ ਹੈਗੇ, ਭਾਰਤ ਵੀ ਜਿਹੜਾ ਹਰੇਕ ਕੰਮ ਦੇ ਵਿੱਚ ਅੱਗੇ ਆਉਂਦਾ ਗਾ। ਤੇ ਇਦਾਂ ਦੀਆਂ ਪ੍ਰਤੀਯੋਗਿਤਾਵਾਂ ਦੇ ਚੱਲਦੇ ਬਹੁਤ ਹੀ ਸਾਰੇ ਸਤਿਕਾਰਯੋਗ ਜਿਹੜੇ ਅਫਸਰ ਹੁੰਦੇ ਨੇ ਆਪਣੇ, ਜਿਵੇਂ ਡੀਸੀ ਮੈਮ ਹੋ ਗਏ ਹਨਾ, ਹੋਰ ਆਪਣੇ ਏਡੀਸੀ ਹੋ ਗਏ ਜਾਂ ਡੀਐਸਪੀ ਸਰ ਹੋ ਗਏ, ਬਹੁਤ ਤਰ੍ਹਾਂ ਦੇ ਜਿਹੜੇ ਵੱਡੇ ਅਫਸਰ ਨੇ ਉਹ ਇੱਥੇ ਪਹੁੰਚਦੇ ਨੇ ਤੇ ਬੱਚਿਆਂ ਦਾ ਜਿਹੜਾ ਮਾਣ ਵਧਾਉਂਦੇ ਨੇ। ਤੇ ਇਸ ਦੇ ਚੱਲਦਿਆਂ ਹੀ ਇੱਥੇ ਝੰਡਾ ਵੀ ਲਹਿਰਾਇਆ ਜਾਂਦਾ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਮੈਂ ਕੈਮਰਾਮੈਨ ਜੀ ਨੂੰ ਕਹਿਣਾ ਕਿ ਇੱਥੇ ਨਿਗਾਹ ਮਰਵਾ ਦਿੱਤੀ ਜਾਵੇ ਕਿ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਨਾ ਵੀ ਚਾਰੇ ਪਾਸੇ ਕਲੀ ਵਗੈਰਾ ਪਾ ਦਿੱਤੀ ਗਈ ਆ, ਉਸ ਹਿਸਾਬ ਦੇ ਨਾਲ ਹੱਦ ਜਿਹੜੀ ਪੱਕੀ ਰੱਖੀ ਗਈ ਆ ਕਿ ਇੱਥੋਂ ਤੱਕ ਲੋਕ ਜਿਹੜੇ ਆ ਸਕਦੇ ਨੇ ਜਾਂ ਨਹੀਂ ਆ ਸਕਦੇ। ਤੇ ਇਸ ਦੇ ਚੱਲਦਿਆਂ ਇੱਥੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਜੂਦ ਆ, ਪੁਲਿਸ ਦੇ ਵੱਲੋਂ ਆਪਣੇ ਜਿਹੜੇ ਕਾਂਸਟੇਬਲ ਨੇ ਉਹ ਇੱਥੇ ਸੁਰੱਖਿਆ ਦੇ ਵਾਸਤੇ ਲਗਾਏ ਗਏ ਨੇ। ਤੇ ਇੱਧਰ ਤੁਸੀਂ ਉੱਪਰ ਦੇਖ ਸਕਦੇ ਹੋ ਜਿਹੜੀਆਂ ਇਹ ਕੁਰਸੀਆਂ ਲੱਗੀਆਂ ਹੋਈਆਂ ਨੇ, ਇੱਥੇ ਏਡੀਸੀ ਸਰ ਹੋ ਗਏ, ਡੀਸੀ ਮੈਮ ਹੋ ਗਏ ਜਾਂ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਅਫਸਰ ਨੇ ਉਹ ਇੱਥੇ ਪਹੁੰਚਦੇ ਨੇ। ਪ੍ਰੈਸ ਦੇ ਵਾਸਤੇ ਅਲੱਗ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਮੁੱਖ ਮਹਿਮਾਨਾਂ ਦੇ ਵਾਸਤੇ ਅਲੱਗ ਤਰ੍ਹਾਂ ਤੋਂ ਜਿਹੜੀਆਂ ਚੇਅਰਸ ਨੇ ਉਹ ਲਗਾਈਆਂ ਗਈਆਂ ਨੇ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ, ਉਧਰਲੀ ਸਾਈਡ ਵੀ ਕੈਮਰਾਮੈਨ ਜੀ ਨਿਗਾਹ ਮਰਵਾ ਦਿਓ, ਇਹ ਜਿਹੜੀਆਂ ਕੁਰਸੀਆਂ ਨੇ ਇਹ ਆਮ ਪਬਲਿਕ ਦੇ ਵਾਸਤੇ ਹੁੰਦੀਆਂ ਨੇ। ਆਮ ਜਿਹੜੀ ਪਬਲਿਕ ਹੈ ਇਹਨਾਂ ਕੁਰਸੀਆਂ ਤੇ ਬਹਿੰਦੀ ਹੈ ਜਾਂ ਉਧਰ ਜਿਹੜੇ ਸਾਹਮਣੇ ਬੈਠਣ ਵਾਸਤੇ ਕੁਰਸੀਆਂ ਬਣੀਆਂ ਹੋਈਆਂ ਨੇ। ਤੇ ਜਿਹੜੀ ਉਹ ਸਾਹਮਣੇ ਆ ਉਹ ਤੁਸੀਂ ਦੇਖ ਸਕਦੇ ਹੋ, ਉਹ ਵਾਲੀਆਂ ਕੁਰਸੀਆਂ ਦੇ ਉੱਪਰ ਜਿਵੇਂ ਕੋਈ ਪ੍ਰਤੀਯੋਗਿਤਾ ਜਾਂ ਕੋਈ ਸਕੂਲ ਲੈ ਕੇ ਆਉਂਦਾ ਜਾਂ ਕੋਈ ਹੋਰ ਕਿਸੇ ਮਤਲਬ ਬਾਹਰੋਂ ਆਉਂਦੇ ਨੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ, ਕੋਈ ਨਾ ਕੋਈ ਜਿਵੇਂ ਯੋਗਾ ਵਾਲੇ ਹੋ ਗਏ ਜਾਂ ਭੰਗੜੇ ਵਾਲੇ, ਗਿੱਧੇ ਵਾਲੇ ਹੋ ਗਏ, ਬਰਨਾਲਾ ਜਿਹੜੇ ਮੁੱਖ ਸਕੂਲ ਹੁੰਦੇ ਨੇ ਤਾਂ ਉਹਨਾਂ ਦੇ ਲਈ ਉਹ ਕੁਰਸੀਆਂ ਨੇ। ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਸਿਕਿਉਰਿਟੀ ਦਾ ਪੂਰਾ ਜਿਹੜਾ ਪ੍ਰਬੰਧ ਕੀਤਾ ਗਿਆ ਡੀਸੀ ਮੈਮ ਦੇ ਵੱਲੋਂ। ਤੇ ਬਾਕੀ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿਉਂਕਿ ਠੰਡ ਵੀ ਬਹੁਤ ਹੁੰਦੀ ਹੈ ਸਵੇਰ ਦੇ ਸਮੇਂ ਤੇ ਅੱਜ ਫਾਈਨਲ ਰਿਹਰਸਲ ਵੀ ਇੱਥੇ ਹੋਈ ਆ ਤੇ 26 ਤਰੀਕ ਨੂੰ ਵੀ ਇੱਥੇ ਜ਼ਰੂਰ ਪਹੁੰਚਾਂਗੇ। ਤੇ ਇਸੇ ਤਰ੍ਹਾਂ ਜੁੜੇ ਰਹੋ ਵਰਲਡ ਟਾਈਮ ਰਿਪੋਰਟ ਦੇ ਨਾਲ, ਅੱਗੇ ਵੀ ਤੁਹਾਨੂੰ ਸਾਰੀਆਂ ਬਰਨਾਲੇ ਦੀ ਅਪਡੇਟਸ ਜਾਂ ਪੂਰੇ ਪੰਜਾਬ ਦੀਆਂ, ਪੂਰੇ ਵਰਲਡ ਦੀਆਂ ਅਪਡੇਟਸ ਤੁਹਾਨੂੰ ਦਿੰਦੇ ਰਹਾਂਗੇ। ਮੈਂ ਲੈਣਾ ਜੀ ਤੁਹਾਡੇ ਤੋਂ ਇਜਾਜ਼ਤ, ਗੁਰਜਿੰਦਰ ਸਿੰਘ, ਕੈਮਰਾ ਪਰਸਨ ਪਰਮਵੀਰ ਦੇ ਨਾਲ।